ਬੀਬੀ ਇੰਦਰਜੀਤ ਕੌਰ ਮਾਨ ਹਲਕਾ ਨਕੋਦਰ ਤੋਂ ਵਿਧਾਇਕ ਬਣੇ ਹਨ, ਉਦੋਂ ਤੋਂ ਹੀ ਇਤਿਹਾਸਿਕ ਨਗਰ ਬਿਲਗਾ ਉਹਨਾਂ ਦਾ ਲਾਡਲਾ ਨਗਰ ਬਣਿਆ ਹੋਇਆ ਹੈ। ਬਿਲਗਾ ਦੇ ਕੁਝ ਲੋਕ ਤਾਂ ਇਹ ਵੀ ਗੱਲਾਂ ਕਰਦੇ ਹਨ ਕਿ ਪਰਮਾਤਮਾ ਨੇ ਉਹਨਾਂ ਨੂੰ ਬਿਲਗਾ ਦਾ ਕਾਇਆ ਕਲਪ ਬਦਲਣ ਲਈ ਹੀ ਵਿਧਾਇਕ ਬਣਾਇਆ ਹੈ। ਪਿਛਲੇ 3 ਸਾਲ ਦੇ ਅਰਸੇ ਦੌਰਾਨ ਲਗਭਗ 50 ਕਰੋੜ ਤੋਂ ਉੱਪਰ ਦੇ ਪ੍ਰੋਜੈਕਟ ਬਿਲਗਾ ਵਿੱਚ ਲਿਆਉਣ ਲਈ ਬੀਬੀ ਇੰਦਰਜੀਤ ਕੌਰ ਮਾਨ ਨੇ ਦਿਨ ਰਾਤ ਇੱਕ ਕੀਤਾ ਹੈ, ਜਿਸ ਦੀ ਬਦੌਲਤ ਅੱਜ ਬਿਲਗਾ ਨਗਰ ਵਿੱਚ ਹਰ ਪਾਸੇ ਵਿਕਾਸ ਦੇ ਕੰਮਾਂ ਦੀ ਤੂਤੀ ਬੋਲਦੀ ਹੈ। 79ਵੇਂ ਆਜ਼ਾਦੀ ਦਿਹਾੜੇ ਨੂੰ ਸਮਰਪਿਤ ਬੀਬੀ ਮਾਨ ਵੱਲੋਂ ਬਿਲਗਾ ਨੂੰ ਇੱਕ ਹੋਰ ਤੋਹਫ਼ਾ ਦਿੱਤਾ ਗਿਆ। ਬੀਬੀ ਮਾਨ ਨੇ ਨਗਰ ਪੰਚਾਇਤ ਦਫ਼ਤਰ ਵਿਖੇ 35 ਲੱਖ ਦੀ ਮਸ਼ੀਨ ਨਗਰ ਵਾਸੀਆਂ ਦੇ ਹਵਾਲੇ ਕੀਤੀ। ਨਵੀਂ ਮਸ਼ੀਨਰੀ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕਰਨ ਤੋਂ ਬਾਅਦ ਬੋਲਦਿਆਂ ਉਹਨਾਂ ਕਿਹਾ ਕਿ ਗੁਰੂਆਂ, ਪੀਰਾਂ ਅਤੇ ਆਜ਼ਾਦੀ ਘੁਲਾਟੀਆਂ ਦੀ ਧਰਤੀ ਦੀ ਸੇਵਾ ਕਰਕੇ ਮੈਂ ਆਪਣੇ ਆਪ ਨੂੰ ਭਾਗਾਂ ਵਾਲੀ ਮਹਿਸੂਸ ਕਰਦੀ ਹਾਂ। ਉਹਨਾਂ ਕਿਹਾ ਕਿ ਰਿੰਗ ਰੋਡ ਦਾ ਕੰਮ ਨੇਪਰੇ ਚਾੜ੍ਹਨ ਲਈ ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ। ਸਹਿਕਾਰੀ ਸਭਾ ਵਿੱਚ ਊਣਤਾਈਆਂ ਬਾਬਤ ਉਹਨਾਂ ਕਿਹਾ ਕਿ ਮੈਂ ਆਉਣ ਵਾਲੇ ਦਿਨਾਂ ਵਿੱਚ ਇਸ ਸਾਰੇ ਮਸਲੇ ਨੂੰ ਆਪ ਦੇਖਾਂਗੀ। ਜਿੱਥੇ ਕਿਤੇ ਵੀ ਕੋਈ ਕਮੀ ਹੋਈ, ਉਸ ਨੂੰ ਤੁਰੰਤ ਦੂਰ ਕੀਤਾ ਜਾਵੇਗਾ। ਇਸ ਮੌਕੇ ਤੇ ਨਗਰ ਪੰਚਾਇਤ ਬਿਲਗਾ ਦੇ ਪ੍ਰਧਾਨ ਗੁਰਨਾਮ ਸਿੰਘ ਜੱਖੂ, ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ, ਵਾਈਸ ਪ੍ਰਧਾਨ ਪਰਮਿੰਦਰ ਸਿੰਘ, ਕੌਂਸਲਰ ਬਲਵੀਰ ਕੌਰ, ਕੌਂਸਲਰ ਸਵੇਤਾ ਰਾਣੀ, ਕੌਂਸਲਰ ਕਿਰਨ ਵਾਲਾ, ਕੌਂਸਲਰ ਲਖਵੀਰ ਸਿੰਘ, ਬੀਬੀ ਗੁਰਮੀਤ ਕੌਰ ਚੇਅਰਪਰਸਨ, ਮਾਸਟਰ ਜੋਗਿੰਦਰ ਸਿੰਘ, ਪਰਮਜੀਤ ਸਿੰਘ ਨੰਬਰਦਾਰ, ਨਿਤਿਨ ਗੋਗਨਾ, ਮਨਜੀਤ ਸਿੰਘ ਬੱਬੀ, ਭੁਪਿੰਦਰ ਕੁਮਾਰ ਕੈਂਥ, ਨਰੇਸ਼ ਕੁਮਾਰ ਮਹੇ, ਨਰਿੰਦਰ ਕੁਮਾਰ ਕੈਂਥ, ਹਰਪ੍ਰੀਤ ਸਿੰਘ ਹੈਪੀ, ਸਾਹਿਲ ਅਰੋੜਾ, ਦਿਲਬਹਾਰ ਜੋਤੀ, ਸੁਰਿੰਦਰ ਕੁਮਾਰ, ਚੰਦਰ ਮੋਹਨ, ਹਰਜੀਤ ਕੌਰ, ਅਮਨਵੀਰ ਬੰਟੀ, ਨਰਿੰਦਰ ਸੋਨੂ, ਵਿਪਨ ਕੁਮਾਰ, ਅਨੂਪ ਕੁਮਾਰ ਅਤੇ ਨਗਰ ਪੰਚਾਇਤ ਬਿਲਗਾ ਦਾ ਸਮੂਹ ਸਟਾਫ ਹਾਜ਼ਰ ਸੀ।
ਹਾਂਜੀ, ਮੇਰੇ ਵੱਲੋਂ ਨਗਰ ਕੌਂਸਲ ਬਿਲਗਾ ਨੂੰ, ਸਾਰੇ ਸਮੂਹ ਨਗਰ ਨੂੰ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਮਸ਼ੀਨਰੀ ਦਾ ਯੁੱਗ ਆ ਔਰ ਬਹੁਤੇ ਕੰਮ ਜਿਹੜੇ ਮਸ਼ੀਨਰੀ ਬਿਨਾਂ ਕਈ ਵਾਰੀ ਨੇਪਰੇ ਨਹੀਂ ਚੜ੍ਹਦੇ ਜਾਂ ਉਹ ਉਹੋ ਜਿਹੇ ਹੁੰਦੇ ਨਹੀਂ ਜਿਹੋ ਜਿਹੇ ਹੋਣੇ ਚਾਹੀਦੇ ਆ। ਔਰ ਇਹ 35 ਲੱਖ ਰੁਪਏ ਦੀ ਲਾਗਤ ਦੇ ਨਾਲ ਬੈਕੋ ਲੋਡਰ ਜਿਹੜਾ ਇਹ ਟਾਟਾ ਹਿਟਾਚੀ ਕੰਪਨੀ ਦਾ, ਜਿਹੜੀ ਇੱਕ ਬਹੁਤ ਵਧੀਆ ਨਾਮੀ ਕੰਪਨੀ ਹੈ, ਜਿਹਦੀ ਕੰਪਨੀ ਦੀ ਜਿਹੜੀ ਆ ਸਾਡੇ ਕੋਲ ਬੈਕੋ ਲੋਡਰ ਨਗਰ ਕੌਂਸਲ ਦੇ ਅੱਜ ਸਮਰਪਿਤ ਹੋਇਆ। ਔਰ ਮੈਂ ਆਸ ਕਰਦੀ ਹਾਂ ਕਿ ਵੀ ਜਿਹੜੇ ਕੰਮ ਤੁਸੀਂ, ਬਹੁਤ ਸਾਰੇ ਐਸੇ ਕੰਮ ਹੁੰਦੇ ਆ ਜਿਹੜੇ ਸਿਰਫ ਤੇ ਸਿਰਫ ਮਸ਼ੀਨਰੀ ਦੇ ਸਿਰ ਤੇ ਹੁੰਦੇ ਆ। ਔਰ ਮੈਨੂੰ ਇਸ ਦਾ ਖਾਸ ਤਜਰਬਾ, ਕਿਉਂਕਿ ਇਹਦੇ ਨਾਲ ਤੁਹਾਡੇ ਬਹੁਤ ਸਾਰੇ ਸਫਾਈਆਂ, ਰਸਤੇ ਉੱਚੇ ਨੀਵੇਂ ਪੱਧਰੇ ਕਰਨ ਵਾਲੇ ਜਾਂ ਕੋਈ ਹੋਰ ਪੱਟ ਪਟਾਈਆ ਐਰਾ ਵਗੈਰਾ, ਔਰ ਖਾਸ ਕਰਕੇ ਤੁਹਾਡਾ ਜਿਹੜਾ ਸਫਾਈ ਦਾ ਬਹੁਤ ਸਾਰਾ ਮਸਲਾ ਜਿਹੜਾ ਇਹਦੇ ਨਾਲ ਹੱਲ ਹੋ ਜਾਣਾ। ਔਰ ਇਹਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਤੇ ਸੁਚਾਰੂ ਢੰਗ ਦੇ ਨਾਲ ਇਹਦੀ ਜਦੋਂ ਵਰਤੋਂ ਹੋਊਗੀ ਤੇ ਇਹਦਾ ਜਿਹੜਾ ਨਗਰ ਪੰਚਾਇਤ ਨੂੰ ਬਹੁਤ ਸਾਰਾ ਫਾਇਦਾ ਹੋਏਗਾ।
ਲੋਕ ਬਾਰ-ਬਾਰ ਹੁਣ ਪੁੱਛਦੇ ਆ, ਬਹੁਤ ਬੇਸਬਰੀ ਨਾਲ ਉਡੀਕ ਕਰਦੇ ਆ ਵੀ ਫਿਰਨੀ ਦਾ ਜਿਹੜਾ ਕੰਮ ਆ ਉਹ ਕਿੱਥੇ ਕੁ ਪਹੁੰਚ ਗਿਆ?
ਬਿਲਕੁਲ, ਫਿਰਨੀ ਦਾ ਕੰਮ ਜਿਹੜਾ ਉਹ ਇਨੀਸ਼ੀਅਲ ਸਟੇਜ ਦੇ ਉੱਤੇ ਸਾਨੂੰ ਹੁਣ ਜਿਹੜੀ ਹੈਗੀ ਆ ਉਹਦੇ ਵਾਸਤੇ ਇਹਦੇ ਸਰਵੇ ਹੁੰਦਾ, ਇੱਕ ਮਨਿਊਟ ਸਰਵੇ ਆ, ਜਿਸ ਸਰਵੇ ਦੇ ਤਹਿਤ ਪੂਰੇ ਫਿਰਨੀ ਦੇ ਉੱਤੇ 6 ਕਿਲੋਮੀਟਰ ਜਾਂ ਜਿੰਨੀ ਵੀ ਇਹ ਬਣਦੀ ਆ, ਉਹਦਾ ਕੱਲੀ ਕੱਲੀ ਜਿਹੜੀ ਧਰਤੀ ਆ ਇੰਚ ਇੰਚ ਉਹਦੇ ਵਿੱਚ ਚੈੱਕ ਕਰਨੀ ਹੁੰਦੀ ਆ ਕਿ ਕਿੱਥੇ ਕੋਈ ਬਿਜਲੀ ਦਾ ਖੰਭਾ ਖੜਾ, ਕਿੱਥੇ ਕੋਈ ਉਹਦੀਆਂ ਫਿਰ ਰਕਮਾਂ ਤੈਅ ਕਰਨੀਆਂ ਹੁੰਦੀਆਂ, ਕਿੱਥੇ ਕਿਸੇ ਦਾ ਕੋਈ ਘਰ ਆ ਗਿਆ, ਕੋਈ ਕਿਸੇ ਹੋਰ ਦਾ ਰਸਤਾ ਆ ਗਿਆ, ਕਿਤੇ ਕਿਸੇ ਦਾ ਛੋਟਾ ਮੋਟਾ ਵਿੱਚ ਮੋਟਰ ਆ ਗਈ, ਕਿਸੇ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਸਟਰਕਸ਼ਨ ਆਉਂਦੀ ਆ ਜਾਂ ਕੋਈ ਅੰਡਰਗਰਾਉਂਡ ਪਾਈਪਲਾਈਨਾਂ ਜਿਹੜੀਆਂ ਲੰਘਦੀਆਂ ਲੋਕਾਂ ਦੇ ਖੇਤਾਂ ਦੇ ਵਿੱਚ ਦੀ ਉਹ ਆਉਂਦੀਆਂ ਨੇ, ਔਰ ਇਹ ਸਾਰੀ ਇਕੱਲੀ ਇਕੱਲੀ ਚੀਜ਼ ਦਾ ਸਰਵੇ ਹੋਣਾ ਹੁੰਦਾ। ਫਿਰ ਇਹਦੀ ਕੋਸਟ ਬਣਨੀ ਹੁੰਦੀ, ਕਿਉਂਕਿ ਜਦੋਂ ਉਹਨੂੰ ਉਸ ਥਾਂ ਤੋਂ ਹਿਲਾਉਣਾ ਕਿਸੇ ਵੀ ਚੀਜ਼ ਨੂੰ, ਜੇ ਬਿਜਲੀ ਦੇ ਖੰਭੇ, ਟਰਾਂਸਫਾਰਮਰ ਐਰਾ ਵਗੈਰਾ ਹਿਲਾਉਣੇ ਤਾਂ ਉਹਦਾ ਜਿਹੜਾ ਕੋਸਟ ਜਿਹੜੀ ਆ ਉਹ ਬਿਜਲੀ ਮਹਿਕਮੇ ਨੂੰ ਜਮ੍ਹਾਂ ਕਰਵਾਉਣੀ ਪੈਂਦੀ ਆ। ਜੇ ਪਰਸਨਲ ਕਿਸੇ ਜ਼ਿਮੀਂਦਾਰ ਦਾ ਕੋਈ ਆਉਂਦਾ ਤਾਂ ਜ਼ਿਮੀਂਦਾਰ ਨੂੰ ਦੇਣੀ ਹੁੰਦੀ ਆ। ਇਸ ਤਰ੍ਹਾਂ ਦੇ ਜਿਹੜੇ ਮਿਨਿਊਟਲੀ ਸਰਵੇ ਆ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਟਾਰਟ ਹੋ ਜਾਣਾ, ਬਹੁਤ ਜਲਦੀ ਸਟਾਰਟ ਹੋ ਜਾਣਾ। ਮੇਰੀ ਕੁਝ ਦਿਨ ਪਹਿਲਾਂ ਹੀ ਸੀਐਮ ਹਾਊਸ ਗੱਲਬਾਤ ਹੋਈ ਸੀ ਔਰ ਬਹੁਤ ਜਲਦੀ ਇਹ ਸਟਾਰਟ ਹੋ ਜਾਏਗਾ। ਜਦੋਂ ਇਹ ਸਰਵੇ ਹੋ ਗਿਆ ਤੇ ਉਸ ਤੋਂ ਬਾਅਦ ਫਿਰ ਕੋਸਟ ਪੇ ਕੀਤੀ ਜਾਊਗੀ ਵੱਖ-ਵੱਖ ਮਹਿਕਮਿਆਂ ਨੂੰ ਔਰ ਉਹ ਜਗ੍ਹਾ ਜਿਹੜੀ ਉਹਨੂੰ ਖਾਲੀ ਕਰਵਾਇਆ ਜਾਣਾ, ਜਿਹੜਾ ਸਾਡਾ ਬਾਈਪਾਸ ਆ ਉਹਨੂੰ ਖਾਲੀ ਕੀਤਾ ਜਾਏਗਾ। ਖਾਲੀ ਕਰਨ ਤੋਂ ਬਾਅਦ ਫਿਰ ਨੈਕਸਟ ਜਿਹੜਾ ਇਹਨੂੰ ਬਣਾਉਣ ਦਾ ਤੇ ਜ਼ਿਮੀਂਦਾਰਾਂ ਦੀ ਜ਼ਮੀਨ ਐਕਵਾਇਰ ਕਰਨ ਦਾ ਪ੍ਰੋਸੈਸ ਉਹ ਸਟਾਰਟ ਹੋ ਜਾਊਗਾ ਜੀ।
ਇੱਕ ਜਿਹੜਾ ਅੱਠ ਛੱਪੜਾਂ ਨੂੰ ਜੋੜਨ ਵਾਲਾ ਕੰਮ ਆ ਉਹ ਰਾਹ 'ਚ ਵਿੱਚੇ ਰਸਤੇ 'ਚ ਰੁਕਿਆ ਖੜਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਛੱਪੜਾਂ ਨੂੰ ਜੋੜਨ ਵਾਲਾ ਜਿਹੜਾ ਕੰਮ ਰੁਕਿਆ ਹੋਇਆ ਉਹਦਾ ਮੁੱਖ ਕਾਰਨ ਸਾਡਾ ਐਸਟੀਪੀ ਆਲਮੋਸਟ ਤਿਆਰ ਹੋ ਗਿਆ ਔਰ ਉਹਦਾ ਮੁੱਖ ਕਾਰਨ ਹੈਗਾ ਰਾਈਜ਼ਿੰਗ ਮੇਨ ਜਿਹੜੀ ਸਾਡੀ ਜਿਹੜੀ ਕਿਸੇ ਕਾਰਨ ਕਰਕੇ ਕੁਝ ਲੋਕਾਂ ਦਾ ਵਿਰੋਧ ਕਰਕੇ ਰੁਕੀ ਹੋਈ ਆ ਕਿ ਜੀ ਅਗਲੇ ਪਿੰਡਾਂ ਦੇ ਵਿੱਚੋਂ ਅਸੀਂ ਲੰਘਣ ਨਹੀਂ ਦੇਣਾ, ਔਰ ਉਹਨੂੰ ਬਹੁਤ ਜਲਦੀ ਜਿਹੜਾ ਅਸੀਂ ਕੰਪਲੀਟ ਕਰਨ ਜਾ ਰਹੇ ਆ। ਕੁਛ ਹੀ ਦਿਨਾਂ ਦੇ ਵਿੱਚ ਪੁਲਿਸ ਪ੍ਰੋਟੈਕਸ਼ਨ ਲੈ ਕੇ ਉਹ ਕੰਮ ਜਿਹੜਾ ਉਹਨੂੰ ਸਿਰੇ ਚਾੜਿਆ ਜਾਊਗਾ।
ਬਿਲਗੇ ਦੇ ਬਹੁਤ ਸਾਰੇ ਕੰਮ ਜਿਹੜੇ ਆ ਉਹ ਤੁਸੀਂ ਹੁਣ ਤੱਕ ਜਿਹੜੇ ਡਿਵੈਲਪਮੈਂਟ ਦੇ ਸ਼ੁਰੂ ਕੀਤੇ ਆ, ਤੇ ਇੱਕ ਕੰਮ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਜਿਹੜਾ ਕੋਆਪਰੇਟਿਵ ਸੁਸਾਇਟੀ ਬੈਂਕ ਆ ਉਹ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਘਾਟੇ 'ਚ ਜਾ ਰਹੀ ਆ ਤੇ ਹੁਣ ਤੱਕ ਕਮੇਟੀ ਵੀ ਤੁਹਾਡੀ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਥੋੜਾ ਬਹੁਤਾ ਸਵਾਲੀਆ ਨਿਸ਼ਾਨ ਜਿਹੜਾ ਹੈ ਨਾ ਉਹ ਕਮੇਟੀ ਦੀ ਕਾਰਜਕਾਰੀ ਤੇ ਜਾਂਦਾ, ਔਰ ਜਿਸ ਆਸ ਦੇ ਨਾਲ ਕਮੇਟੀ ਬਣਾਈ ਗਈ ਸੀ ਮੈਨੂੰ ਲੱਗਦਾ ਉਸ ਤਰੀਕੇ ਦੇ ਨਾਲ ਉਹਦਾ ਕੰਮ ਕਾਰ ਨਹੀਂ ਚੱਲਿਆ। ਅਗਲੇ ਵਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਮਾਂ ਕੱਢ ਕੇ ਖੁਦ ਉੱਥੇ ਜਾਊਂਗੀ ਵੀ, ਔਰ ਜਿਹੜੀ ਅਸੀਂ ਨਵੀਂ ਬਿਲਡਿੰਗ ਬਣਾਉਣੀ ਆ ਨਗਰ ਕੌਂਸਲ ਨੇ ਨੂੰ ਉਹਨਾਂ ਨੇ ਲੈਟਰ ਭੇਜ ਦਿੱਤੀ ਹੋਈ ਆ ਕਿ ਵੀ ਇਹਦਾ ਜਗ੍ਹਾ ਜਿਹੜੀ ਨਗਰ ਕੌਂਸਲ ਨਗਰ ਪੰਚਾਇਤ ਆ ਉਹ ਕਮੇਟੀ ਨੂੰ ਦੇਵੇ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਨਵੀਂ ਬਿਲਡਿੰਗ ਵੀ ਬਣਾਈ ਜਾਵੇ ਔਰ ਉਹਦਾ ਪ੍ਰਬੰਧ ਵੀ ਜਿਹੜੇ ਸੁਚਾਰੂ ਢੰਗ ਦੇ ਨਾਲ ਚਲਾਏ ਜਾਣ। ਮੈਂ ਖੁਦ ਇਹਦੇ ਤੇ ਜ਼ਰੂਰ ਅਗਲੇ ਦਿਨਾਂ ਦੇ ਵਿੱਚ ਸੁਸਾਇਟੀ ਜਾ ਕੇ ਦੇਖੂੰਗੀ ਕਿ ਕਿੱਥੇ ਕਿਹੜੀਆਂ ਕਮੀਆਂ ਆਉਂਦੀਆਂ, ਲੋਕਾਂ ਨੂੰ ਕਿਉਂ ਨਹੀਂ ਹੁਣ ਤੱਕ ਹੋਰ ਲੋਕਾਂ ਨੂੰ ਨਾਲ ਜੋੜਿਆ ਗਿਆ, ਕਿਉਂਕਿ ਸੁਸਾਇਟੀ ਕੋਈ ਛੋਟੀ ਗੱਲ ਨਹੀਂ ਹੁੰਦੀ। ਇਹਨੂੰ ਜਿੰਨਾ ਵੱਡਾ ਕਰਾਂਗੇ, ਜਿੰਨਾ ਇਹਦੇ ਵਿੱਚ ਲੋਕਾਂ ਨੂੰ ਇਨਵੋਲਵ ਕੀਤਾ ਜਾਏਗਾ, ਓਨਾ ਕਾਮਯਾਬੀ ਦੇ ਨਾਲ ਚੱਲੇਗੀ।